Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿਗੁਰੂ ਕਬੀਰ ਮੰਦਿਰ ਫੱਜੂਪੁਰ ਵਿਖੇ ਸਮੁੱਚੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸਤਿਗੁਰੂ ਕਬੀਰ ਜੀ ਦਾ ਛੇ ਸੌ ਛੱਬੀਵਾਂ ਪ੍ਰਕਾਸ਼ ਦਿਹਾੜਾ ਸਰਧਾ ਭਾਵਨਾ ਅਤੇ ਸਤਿਕਾਰ ਸਹਿਤ ਮਨਾਇਆ ਗਿਆ, ਜਿਸ ਦੌਰਾਨ ਭਾਈ ਗੁਰਦਿਆਲ ਸਿੰਘ ਲੇਲ ਜਥੇ ਸਮੇਤ ਹੋਰ ਪ੍ਰਚਾਰਕਾਂ ਵੱਲੋਂ ਭਗਤ ਕਬੀਰ ਜੀ ਦੀ ਇਲਾਹੀ ਬਾਣੀ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸੁੱਚਾ ਸਿੰਘ ਛੋਟੇਪੁਰ, ਗੁਰ ਇਕਬਾਲ ਸਿੰਘ ਮਾਲ, ਡਾਕਟਰ ਕਮਲਜੀਤ ਸਿੰਘ ਕੇਜੇ, ਪ੍ਰਧਾਨ ਅਸ਼ਵਨੀ ਦੁੱਗਲ, ਕਾਉਂਸਲਰ ਦੀਪਕ ਕੁਮਾਰ ਰਿੰਟੂ, ਪ੍ਰਿੰਸੀਪਲ ਨੰਦ ਲਾਲ ਕਲਿਆਣਪੁਰੀ, ਐਸਡੀਓ ਕਸਤੂਰੀ ਲਾਲ, ਡਾਕਟਰ ਰਜੇਸ਼ ਭਗਤ, ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਜਤਿੰਦਰ ਕੌਰ ਖੁੰਡੀ, ਬਲਾਕ ਪ੍ਰਧਾਨ ਬੀਬੀ ਸੁਖਵਿੰਦਰ ਕੌਰ ਬਾਜਵਾ, ਐਡਵੋਕੇਟ ਇੰਦਰਜੀਤ ਸਿੰਘ ਬਾਜਵਾ, ਐਸਡੀਓ ਲਖਵਿੰਦਰ ਸਿੰਘ ਪੰਨੂ, ਸਰਪੰਚ ਬਲਵਿੰਦਰ ਟਾਂਕ, ਸਾਬਕਾ ਸਰਪੰਚ ਗਗਨ ਲੇਲ, ਕਰਨੈਲ ਸਿੰਘ, ਦਲਜੀਤ ਸਿੰਘ ਛੋਟੇਪੁਰ, ਗੁਰਮੇਜ ਸਿੰਘ, ਕੈਪਟਨ ਮਨੋਜ ਭਗਤ ਸਮੇਤ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਪਹੁੰਚ ਕੇ ਸਤਿਗੁਰੂ ਕਬੀਰ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਅਤੇ ਸੰਗਤਾਂ ਨੂੰ ਸਤਿਗੁਰੂ ਕਬੀਰ ਜੀ ਦੇ ਛੇ ਸੌ ਛੱਬੀਵੇਂ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਫੱਜੂਪੁਰ ਦੀ ਅਗਵਾਈ ਹੇਠ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਅਹਿਮ ਸ਼ਖਸੀਅਤਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਜਦ ਕਿ ਸਟੇਜ ਸੈਕਟਰੀ ਦੀ ਭੂਮਿਕਾ ਗੁਰਬਚਨ ਸਿੰਘ ਜ਼ਿਲ੍ਹੇਦਾਰ ਨੇ ਬਾਖੂਬੀ ਨਿਭਾਈ। ਸਮਾਗਮ ਦੌਰਾਨ ਗੁਰੂ ਕਾ ਅਤੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਕਿਨ ਹੀ ਬਣਜਿਆ ਕਾਂਚੀ ਧਾਮ, ਕਿਨ ਹੀ ਲੌਂਗ ਸੁਪਾਰੀ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਨਾਮ ਕੇ ਵਿਆਪਾਰੀ ਹਰ ਕੇ, ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ, ਨਾਮ ਕੇ ਵਿਆਪਾਰੀ। ਹੀਰਾ ਹਾਥ ਚੜਿਆ ਨਿਰਮਲਕ, ਹੀਰਾ ਹਾਥ ਚੜਿਆ ਨਿਰਮਲਕ, ਛੂਟ ਗਈ ਸੰਸਾਰੀ। ਨਾਮ ਕੇ ਵਿਆਪਾਰੀ ਹਰ ਕੇ, ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ।
ਸੰਗਤ ਫਤਿਹ ਅਰਜ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਦਿਨ ਹੈ। ਛੇ ਸੌ ਛੱਬੀਵਾਂ ਸਤਿਗੁਰੂ ਕਬੀਰ ਜੀ ਦਾ ਜਿਹੜਾ ਜਨਮ ਉਤਸਵ ਬੜੀ ਧੂਮ-ਧਾਮ ਨਾਲ, ਸੰਗਤਾਂ ਦਾ ਪਿਆਰ, ਕੋਈ ਪ੍ਰਭਾਤ ਫੇਰੀ, ਨਗਰ ਕੀਰਤਨ ਦੇ ਰੂਪ ਦੇ ਵਿੱਚ, ਸੋ ਬੜਾ ਵਡਭਾਗਾ ਦਿਨ ਹੈ। ਔਰ ਮੈਂ ਆਪ ਜੀ ਅੱਗੇ ਵੀ ਇਹੋ ਬੇਨਤੀ ਕਰਾਂਗਾ, ਕਈ ਵਾਰੀ ਜ਼ਿੰਦਗੀ ਦਾ ਉਤਾਰ ਚੜ੍ਹਾਅ ਜ਼ਿੰਦਗੀ 'ਚ ਚੱਲਦਾ ਹੈ। ਕਈ ਵਾਰੀ ਐਸੇ ਦਿਨ ਹੁੰਦੇ ਨੇ ਜਦੋਂ ਬੰਦਾ ਪ੍ਰਣ ਕਰਦਾ ਹੈ ਵੀ ਅੱਜ ਸਾਡੇ ਗੁਰੂਆਂ ਦਾ ਦਿਨ ਹੈ, ਪ੍ਰਣ ਕਰਕੇ ਚੱਲ ਵੀ ਅੱਜ ਸੰਸਾਰ ਦੇ ਵਿੱਚ ਵਧੀਆ ਕੰਮ ਕਰੀਏ, ਐਸੇ ਕਰੀਏ ਤਾਂ ਜੋ ਕਿ ਲੋਕ ਨੇ ਜਾਣ ਤੋਂ ਬਾਅਦ ਵੀ ਜਿਹੜੇ ਯਾਦ ਕੀਤੇ। ਅਸਲ ਕਮਾਈ ਕੀ ਹੈ? ਅਸਲ ਕਮਾਈ ਇਹ ਹੈ, ਜਦੋਂ ਬੰਦਾ ਚਲਾ ਜਾਂਦਾ ਹੈ ਉਹਦੇ ਤੋਂ ਬਾਅਦ ਜਿਹੜਾ ਉਹਦਾ ਨਾਮ ਲਿਆ ਜਾਂਦਾ ਹੈ ਨਾ, ਉਹਦੇ ਚੰਗੇ ਸ਼ਬਦਾਂ ਦੇ ਵਿੱਚ ਉਹਦੀ ਗੱਲ ਕੀਤੀ ਜਾਂਦੀ ਹੈ ਨਾ, ਉਹ ਉਹਦੀ ਅਸਲ ਕਮਾਈ ਹੁੰਦੀ ਹੈ। ਇਸ ਸੰਸਾਰ ਦੇ ਵਿੱਚ ਬੜੇ ਰਿਸ਼ੀ ਮੁਨੀ ਆਏ, ਗੁਰੂ ਪੀਰ ਪੈਗੰਬਰ ਆਏ, ਅੱਜ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜਾ ਕੁਝ ਸੰਸਾਰ ਲਈ ਕਰਕੇ ਗਏ ਨੇ, ਜਿਹਨਾਂ ਚੰਗੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ। ਸੋ ਮੈਂ ਆਪ ਜੀ ਨੂੰ ਵੀ ਬੇਨਤੀ ਕਰਦਾ ਹਾਂ, ਉਹ ਤੇ ਬੜੀਆਂ ਵੱਡੀਆਂ ਸ਼ਖਸੀਅਤਾਂ ਨੇ, ਅਸੀਂ ਤੇ ਉਹਨਾਂ ਦੇ ਕਹਿੰਦੇ ਨਾ ਪੈਰ ਦੀ ਮਿੱਟੀ ਵਰਗੇ ਵੀ ਨਹੀਂ। ਅਸੀਂ ਵੀ, ਸਾਨੂੰ ਵੀ ਉਹਨਾਂ ਨੇ ਇਹ ਜਾਮਾ ਦਿੱਤਾ ਹੈ, ਮੌਕਾ ਦਿੱਤਾ ਹੈ ਕਿ ਜਾਓ। ਉਹ ਵੀ ਦੇਖਦੇ ਨੇ। ਅੱਜ ਇਸ ਤਰ੍ਹਾਂ ਹੁਣ ਨਵੇਂ ਨਵੇਂ ਕੈਮਰੇ ਲੱਗ ਗਏ ਨੇ ਨਾ ਸਾਡੇ ਤੇ, ਜਦੋਂ ਜਾਂਦੇ ਆ ਕੋਈ ਚੋਰੀ ਕਰਦਾ ਹੈ, ਕੋਈ ਗਲਤ ਕੰਮ ਕਰਦਾ, ਫੜਿਆ ਜਾਂਦਾ ਹੈ, ਕੈਮਰੇ 'ਚ ਰਿਕਾਰਡਿੰਗ ਹੈ। ਇਹ ਰੱਬ ਦਾ ਵੀ ਕੈਮਰਾ ਸਾਡੇ ਉੱਤੇ ਲੱਗਾ ਹੈ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ ਕਿਸੇ ਨਾਲ ਤੇਰੀ ਯਾਦ ਵਿੱਚ। ਉੱਥੇ ਹਿਸਾਬ ਚੱਲਣਾ ਹੈ, ਭੇਜਿਆ ਸੀ ਕੀ ਕਰਕੇ ਆਏ ਆ। ਜਾਣ ਲੱਗਿਆ ਤੇ ਘਰਦਿਆਂ ਨੇ ਕੱਪੜੇ ਵੀ ਲਾਹ ਲੈਣੇ, ਵੀ ਨਾਲ ਨਹੀਂ ਜਾਣੇ, ਖਾਲੀ ਆਏ ਖਾਲੀ ਤੁਰ ਜਾਣਾ। ਬੜੇ ਬੜੇ ਰਾਜੇ ਮਹਾਰਾਜੇ ਅਰਬਾਪਤੀ ਖਰਬਾਪਤੀ ਵੇਖੇ ਨੇ, ਕੋਈ ਜਾਣ ਲੱਗਿਆ ਕੋਈ ਸੂਈ ਵੀ ਚੁੱਕ ਕੇ ਲੈ ਕੇ ਗਿਆ। ਖੜੀ ਕਿਸੇ ਨੇ?
ਉੱਥੇ ਗੱਲ ਚੱਲਣੀ ਹੈ ਜੇ ਕਿਸੇ ਰੋਂਦੇ ਨੂੰ ਹਸਾਇਆ ਤੇ ਦੱਸ, ਕਿਸੇ ਭੁੱਖੇ ਨੂੰ ਰਜਾਇਆ ਤੇ ਦੱਸ, ਕਿਸੇ ਦੁਖੀ ਦਾ ਦਰਦ ਹਟਾਇਆ ਤੇ ਦੱਸ। ਆਏ ਮੌਕਾ ਮਿਲਿਆ, ਅਸਲ ਕਮਾਈ ਇਹ ਹੈ, ਪਰ ਨਾਲ ਦੇ ਨਾਲ ਉਸ ਪਰਮਾਤਮਾ ਨੇ ਇੱਕ ਮੋਹ ਮਾਇਆ ਵੀ ਰੱਖੀ ਹੈ। ਜਿਹੜਾ ਤੇ ਫਿਰ ਮੋਹ ਮਾਇਆ ਦੇ ਮਗਰ ਲੱਗ ਜਾਂਦਾ, ਉਹ ਵੀ ਵੇਖਦੇ ਨੇ ਵੀ ਇਹਨੂੰ ਭੇਜ ਕੇ ਵੇਖਦੇ ਆ ਠੀਕ ਹੈ, ਇਹ ਵਾਕਿਆ ਵੀ ਸਾਨੂੰ ਵੀ ਯਾਦ ਕਰਦਾ ਕਿ ਮੋਹ ਮਾਇਆ ਦੇ ਮਗਰ ਹੀ ਤੁਰਿਆ ਫਿਰਦਾ। ਸੋ ਮੈਂ ਆਪ ਜੀ ਨੂੰ ਸਾਰਿਆਂ ਨੂੰ ਵਧਾਈ ਦੇਣਾ ਹੈ, ਕਿਉਂਕਿ ਮੈਂ ਜਲੰਧਰ ਜਾਣਾ ਸੀ ਦਸ ਵਜੇ ਨਾਲ, ਤੇ ਮੈਨੂੰ ਸਮੁੱਚੀ ਟੀਮ ਦਾ ਪ੍ਰਧਾਨ ਜੀ ਹੋਣਾਂ ਦਾ ਵੀ ਮੈਨੂੰ ਫੋਨ ਆਇਆ ਵੀ ਪਹੁੰਚਣਾ, ਤੇ ਮੇਰੇ ਮੂੰਹ ਦੇ ਵਿੱਚੋਂ, ਕਿਉਂਕਿ ਮੈਂ ਮੱਥਾ ਤੇ ਮੈਂ ਉੱਥੇ ਵੀ ਬਟਾਲੇ ਵੀ ਟੇਕ ਲਿਆ ਸੀ, ਪਰ ਉਹ ਕਹਿੰਦੇ ਨਾ ਦਿਲ ਨੂੰ ਦਿਲਾਂ ਦੀ ਤਾਂਘ ਹੁੰਦੀ ਹੈ, ਤੇ ਮੈਨੂੰ ਇਹ ਸੀ ਵੀ ਮੈਂ ਤੁਹਾਡੇ ਦਰਸ਼ਨ ਕਰਕੇ ਜਾਵਾਂ, ਮੱਥਾ ਟੇਕ ਕੇ ਜਾਵਾਂ, ਆਸ਼ੀਰਵਾਦ ਲੈ ਕੇ ਜਾਵਾਂ, ਕਿਉਂਕਿ ਸਾਡੀ ਕੋਸ਼ਿਸ਼ ਹੈ, ਸਾਡਾ ਐਫਰਟ ਹੈ, ਸਾਡੀ ਕੋਸ਼ਿਸ਼ ਇਹੋ ਹੈ ਵੀ ਜੋ ਵਧੀਆ ਤੋਂ ਵਧੀਆ ਅਸੀਂ ਉਪਰਾਲਾ ਕਰ ਸਕੀਏ। ਕਈ ਵਾਰੀ ਉਲਝੇ ਹੋਏ ਸਮੇਂ ਨੂੰ ਸਮਾਂ ਜ਼ਰੂਰ ਲੱਗਦਾ ਹੈ, ਪਰ ਇੱਕ ਗੱਲ ਪਰਮਾਤਮਾ ਦੇ ਹਾਜ਼ਰ ਨਾਜ਼ਰ ਹੋ ਕੇ ਇੰਨੀ ਗੱਲ ਕਹਿ ਸਕਦੇ ਹਾਂ, ਸਾਡੀ ਨੀਅਤ ਵਿੱਚ ਖੋਟ ਨਹੀਂ ਹੈ, ਸਾਡੀ ਨੀਅਤ ਸਾਫ਼ ਹੈ। ਸੋ ਮੈਂ ਜਿਸ ਤਰ੍ਹਾਂ ਗੱਲ ਕੀਤੀ ਪ੍ਰਧਾਨ ਸਾਹਿਬ ਨੇ ਲੰਗਰ ਹਾਲ ਦਾ ਸੈਕਟਰੀ ਅਸ਼ਵਨੀ ਫੱਜੂਪੁਰ ਜੀ, ਚਲੋ ਮੇਰੇ ਲਈ ਤੇ ਤੁਸੀਂ ਸਾਰੇ ਪ੍ਰਧਾਨ ਹੀ ਹੋ ਜੀ। ਜਿਹੜੀ ਸਮੁੱਚੀ ਕਮੇਟੀ ਹੈ ਸਾਡੀ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਜ਼ਰੂਰ ਆਪਣੀ ਕਮੇਟੀ ਵੱਲੋਂ ਮੈਨੂੰ ਇੱਕ ਐਪਲੀਕੇਸ਼ਨ ਜਾਂ ਉਹਦੇ ਲੈਟਰ ਹੈਡ ਤੇ ਲਿਖ ਕੇ ਦਿਓ। ਮੈਂ ਕਿਸੇ ਨਾ ਕਿਸੇ ਕੋਟੇ ਦੇ ਵਿੱਚੋਂ, ਚਾਹੇ ਮੈਨੂੰ ਕਿਸੇ, ਕਿਉਂਕਿ ਐਮਐਲਏ ਕੋਲ ਕੋਟਾ ਨਹੀਂ ਹੁੰਦਾ, ਜੇ ਐਮਪੀ ਬਣ ਜਾਏ ਤਾਂ ਫਿਰ ਕੋਟਾ ਹੈਗਾ ਸੀ ਸਾਡੇ, ਪਰ ਚਲੋ ਕੋਈ ਨਹੀਂ, ਤੁਸੀਂ ਹੁਣ ਮੈਨੂੰ ਹੁਕਮ ਕੀਤਾ ਹੈ, ਮੈਨੂੰ ਤੁਸੀਂ ਇੱਕ ਲੈਟਰ ਹੈਡ ਤੇ ਆਪਣੇ ਤੁਸੀਂ ਮੈਨੂੰ ਦੱਸ ਦਿਓ ਡਿਮਾਂਡ ਕੀ ਹੈ। ਮੈਂ ਕਿਸੇ ਨਾ ਕਿਸੇ ਦੇ ਮੰਤਰੀ ਸਾਹਿਬ ਦੇ ਤਰਲਾ ਮਾਰ ਮਿੰਨਤ ਮਾਰ ਕੇ ਤੇ ਮੈਂ ਕਿਤੇ ਨਾ ਕਿਤੇ ਕੁਝ ਨਾ ਕੁਝ ਜ਼ਰੂਰ ਪ੍ਰਵਾਨ ਕਰਾਂਗਾ।
ਬੋਲੀਏ ਕਬੀਰ ਸਾਹਿਬ ਮਹਾਰਾਜ ਕੀ ਜੈ, ਸਾਧ ਸੰਗਤ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਵਡਭਾਗਾ ਦਿਨ ਹੁੰਦਾ ਹੈ ਕਿ ਜਦੋਂ ਸਾਡੇ ਗੁਰੂਆਂ ਦੇ ਕੋਈ ਦਿਹਾੜੇ ਹੁੰਦੇ ਨੇ ਤੇ ਅਸੀਂ ਸਾਰੀ ਹੀ ਸੰਗਤ ਰਲ ਮਿਲ ਕੇ ਮਨਾਉਂਦੇ ਆ ਇਹਨੂੰ। ਤੇ ਜੋ ਗੁਰੂ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਉਹ ਭਗਤ ਨੇ, ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਸੀ, ਬੜੀ ਉਹਨਾਂ ਦੀ ਦੇਣ ਹੈ। ਅਸੀਂ ਤੇ ਕੁਛ ਵੀ ਨਹੀਂ ਹੈ, ਜਿੱਦਾਂ ਮੇਰਾ ਵੀਰ ਦੱਸ ਕੇ ਗਿਆ ਹੈ ਕਿ ਅਸੀਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਆ, ਪਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਹੀ ਭੈਣ ਭਰਾ ਇਹੋ ਜਿਹੇ ਤਿਉਹਾਰ ਰਲ ਮਿਲ ਕੇ ਮਨਾਉਂਦੇ ਨੇ ਤੇ ਪਬਲਿਕ ਇਕੱਠੀ ਹੋਈ ਹੁੰਦੀ ਹੈ। ਗੁਰੂ ਜੀ ਦੇ ਦਿੱਤੇ ਹੋਏ ਜੋ ਵੀ ਪ੍ਰੇਰਨਾ ਹੈ, ਉਹਦੇ ਤੋਂ ਸਿੱਖਿਆ ਲੈ ਕੇ ਸਾਨੂੰ ਗੁਰੂ ਚਰਨਾਂ ਨਾਲ ਲੱਗਣਾ ਚਾਹੀਦਾ ਹੈ। ਅੱਜ ਇਸ ਦਿਨ ਤੇ ਮੈਂ ਗੁ- ਸਾਰੀ ਹੀ ਸੰਗਤ ਪਿੰਡ ਫੱਜੂਪੁਰ ਦੀ ਨੂੰ ਸੰਤ ਭਗਤ ਕਬੀਰ ਦਾਸ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਆਸ ਕਰਦੀ ਹਾਂ ਕਿ ਜਿਸ ਤਰ੍ਹਾਂ ਇਸ ਨਗਰ ਨੇ ਇਹ ਦਿਹਾੜੇ ਮਨਾਉਂਦੇ ਨੇ, ਮਹਾਰਾਜ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਹਿੰਮਤ ਬਖਸ਼ਦੇ ਰਹਿਣ। ਮੈਂ ਧੰਨਵਾਦ ਕਰਦੀ ਹਾਂ ਇਸ ਕਮੇਟੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਬਹੁਤ ਹੀ ਵਧੀਆ ਕਿ ਜਿੱਦਾਂ ਦੱਸਦੇ ਹਨ, ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਨਗਰ ਕੀਰਤਨ ਨਿਕਲਦਾ ਹੈ, ਤੇ ਅੱਜ ਦੇ ਦਿਨ ਇਹ ਸਾਡੇ ਰਾਗੀ ਜਥੇਦਾਰ ਜਿਹੜੇ ਬੈਠੇ ਸੀ, ਕੀਰਤਨ ਕਰ ਰਹੇ ਸੀ, ਸੰਗਤਾਂ ਨੇ ਬੜੇ ਪਿਆਰ ਨਾਲ ਉਹਨੂੰ ਸੁਣਿਆ ਤੇ ਬੜਾ ਹੀ ਆਨੰਦ ਆ ਰਿਹਾ ਸੀ। ਇਹਨਾਂ ਕੁਛ ਕਹਿੰਦੀ ਹੋਈ ਮੈਂ ਇੱਕ ਵਾਰ ਫਿਰ ਤੋਂ ਸਮੂਹ ਸੰਗਤ ਨੂੰ ਭਗਤ ਕਬੀਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।